ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਮੇਰੀਆਂ ਭੈਣਾਂ, ਮੇਰੇ ਵੀਰ, ਬਜ਼ੁਰਗ, ਮੇਰੇ ਬੱਚੇ ਸਭ ਠੀਕ ਠਾਕ ਹੋਣਗੇ। ਮੈਂ ਤੁਹਾਡੇ ਸਾਹਮਣੇ ਇੱਕ ਸੱਚੀ ਸਟੋਰੀ ਲੈ ਕੇ ਆਈ ਹਾਂ। ਉਮੀਦ ਆ ਸਾਰਿਆਂ ਨੂੰ ਅੱਛੀ ਲੱਗੂਗੀ। ਜਿਵੇਂ ਕਿ ਕਹਾਵਤ ਬਣੀ ਆ, ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਜੇ ਤੇ ਵਾ ਖੇਤ ਦਾ ਕੀ ਬਣੂਗਾ? ਜਦੋਂ ਘਰ ਨੂੰ ਸਿਆਣਾ ਜਿਹੜਾ ਚਲਾਉਣ ਵਾਲਾ ਉਹੀ ਪੁੱਠੇ ਪਾਸੇ ਤੋਰ ਲਵੇ ਤਾਂ ਉਸ ਘਰ ਦਾ ਕੀ ਹਾਲ ਹੋਊਗਾ? ਇਸੇ ਤਰ੍ਹਾਂ ਗੁਰਦਾਸਪੁਰ ਜ਼ਿਲ੍ਹੇ ਦੀ ਘਟਨਾ ਆਪ ਸਭ ਨੇ ਟੀ ਵੀ ਚੈਨਲਾਂ 'ਤੇ ਖਬਰ ਸੁਣ ਹੀ ਲਈ ਹੋਏਗੀ ਜਾਂ ਵੇਖ ਲਈ ਹੋਏਗੀ ਕਿ ਉੱਥੋਂ ਦੀ ਇੱਕ ਲੜਕੀ ਨੂੰਹ ਅਮਨਦੀਪ ਕੌਰ ਪਿੰਡ ਬੱਬੇਹਾਲੀ ਦੇ, ਜਿਸ ਦੇ ਵਿਆਹ ਨੂੰ ਹਜੇ ਸੋਲਾਂ ਮਹੀਨੇ ਹੋਏ ਸੀ ਤੇ ਉਸ ਦਾ ਪਤੀ ਆਕਾਸ਼ਦੀਪ ਤੇ ਉਸ ਦੀ ਸੱਸ ਰੁਪਿੰਦਰ ਕੌਰ, ਜੋ ਘਰ ਦੀ ਚਲਾਉਣ ਵਾਲੀ, ਘਰ ਚਲਾਉਣ ਵਾਲੀ ਜਨਾਨੀ ਸਿਆਣੀ ਮੋਢੀ ਹੋਵੇ, ਉਹੀ ਪੁੱਠੇ ਪਾਸੇ ਨੂੰ ਤੋਰ ਲਵੇ ਪਰਿਵਾਰ ਨੂੰ ਤੇ ਪਰਿਵਾਰ ਦਾ ਕੀ ਬਣਨਾ। ਉਹਨਾਂ ਨੇ ਪਲਾਨ ਬਣਾ ਲਿਆ ਮਾਂ ਪੁੱਤਾਂ ਨੇ ਵੀ ਆਪਾਂ ਇਸ ਨੂੰ ਖਤਮ ਕਰਨਾ, ਜਿਸ ਦੇ ਵਿਆਹ ਨੂੰ ਹਜੇ ਸੋਲਾਂ ਮਹੀਨੇ ਹੋਏ ਤੇ ਲੜਕੀ ਦੇ ਹੱਥਾਂ 'ਚੋਂ ਚੂੜਾ ਵੀ ਨਹੀਂ ਵਧਾਇਆ, ਕਿਉਂਕਿ ਸਵਾ ਸਵਾ ਸਾਲ, ਡੇਢ ਡੇਢ ਸਾਲ ਚੂੜਾ ਲੜਕੀਆਂ ਪਾਈ ਰੱਖਦੀਆਂ। ਉਹਨਾਂ ਨੇ ਪੂਜਾ ਦਾ ਬਹਾਨਾ ਬਣਾ ਕੇ ਉਸ ਨੂੰ ਪਿੰਡ ਬੱਬੇਹਾਲੀ ਤੋਂ ਪਿੰਡ ਬਿਧੀਪੁਰ ਨੂੰ ਚੱਲ ਪਏ ਤੇ ਬਿਧੀਪੁਰ ਲੜਕੀ ਦੇ ਅਮਨਦੀਪ ਕੌਰ ਦੇ ਪੇਕੇ ਸੀ ਤੇ ਉਹਨਾਂ ਨੇ ਰਸਤੇ ਵਿੱਚ ਨਹਿਰ ਦੇ ਕੋਲ ਆ ਕੇ ਪੂਜਾ ਦਾ ਬਹਾਨਾ ਬਣਾ ਕੇ ਉਸ ਨੂੰ ਨਹਿਰ ਵਿੱਚ ਧੱਕਾ ਦੇ ਦਿੱਤਾ ਮਾਂ ਪੁੱਤਾਂ ਨੇ ਤੇ ਡਰਾਮਾ ਰਚਿਆ ਕਿ ਸਾਨੂੰ ਰਾਹ ਵਿੱਚ ਲੁਟੇਰੇ ਪੈ ਗਏ ਤੇ ਸਾਡੀ ਜਿਹੜੀ ਨੂੰਹ ਆ ਉਸ ਨੂੰ ਨਹਿਰ ਵਿੱਚ ਸੁੱਟ ਦਿੱਤਾ, ਜਦੋਂ ਕਿ ਨਾ ਕੋਈ ਲੁਟੇਰਾ ਸੀ ਤੇ ਨਾ ਕੋਈ ਕੁਛ ਸੀਗਾ ਉੱਥੇ, ਸਭ ਡਰਾਮਾ ਸੀ। ਧੱਕਾ ਦੇ ਕੇ ਘਰ ਨੂੰ ਆ ਜਾਂਦੇ ਆ ਤੇ ਪੁਲਿਸ ਦੇ ਰਿਪੋਰਟ ਲਿਖਾਉਂਦੇ ਆ ਵੀ ਸਾਡੀ ਨੂੰਹ ਨੂੰ ਤਾਂ ਲੁਟੇਰਿਆਂ ਨੇ ਨਹਿਰ ਵਿੱਚ ਧੱਕਾ ਦੇ ਦਿੱਤਾ ਤੇ ਸਾਨੂੰ ਲੁੱਟ ਖੋਹ ਕਰ ਲਿਆ ਤੇ ਸਾਥੋਂ ਸੋਨਾ ਵੀ ਲੁੱਟ ਲਿਆ, ਸਾਡਾ ਸਾਰਾ ਕੁਛ ਲੁੱਟ ਲਿਆ, ਪਰ ਸਭ ਝੂਠ ਸੀ। ਉਸ ਦੀ ਮਾਂ ਅਮਨਦੀਪ ਕੌਰ ਦੀ ਆ ਗਈ ਤੇ ਉਹਨੇ ਰੌਲਾ ਪਾਇਆ ਆ ਕੇ ਉੱਥੇ ਵੀ ਇਹ ਹੋ ਨਹੀਂ ਸਕਦਾ। ਗੋਤਾਖੋਰ ਆ ਗਏ, ਪੁਲਿਸ ਪ੍ਰਸ਼ਾਸਨ ਆ ਗਿਆ ਤੇ ਉਸਨੇ ਸਾਰੇ ਇਲਾਕੇ ਦੇ ਲੋਕ ਇਕੱਠੇ ਹੋ ਗਏ। ਉਸਨੇ ਰੌਲਾ ਪਾਇਆ ਵੀ ਮੇਰੀ ਧੀ ਨੂੰ ਇਹਨਾਂ ਨੇ ਨਹਿਰ ਵਿੱਚ ਜਾਂ ਤਾਂ ਮਾਰ ਕੇ ਸਿੱਟਿਆ ਤੇ ਜਾਂ ਇਹਨਾਂ ਨੇ ਜਿਉਂਦੀ ਨੂੰ ਸੁੱਟ ਦਿੱਤਾ, ਵੀ ਮੇਰੀ ਧੀ ਨੂੰ ਇਹਨਾਂ ਨੇ ਮਾਰਤਾ, ਕਿਉਂਕਿ ਇਹ ਦਾਜ ਦੇ ਲੋਭੀ ਲਾਲਚੀ ਬਹੁਤ ਜ਼ਿਆਦਾ ਸੀ, ਕਿਉਂਕਿ ਮਹੀਨਾ ਮਹੀਨਾ ਮੇਰੇ ਕੋਲੇ ਜਾ ਕੇ ਬੈਠੇ ਰਹਿੰਦੇ, ਜਦੋਂ ਕਿ ਮੇਰਾ ਪਤੀ ਦਿਹਾੜੀ ਦੱਪਾ ਕਰਕੇ ਪੈਸੇ ਕਮਾਉਂਦਾ ਤੇ ਅਸੀਂ ਫਿਰ ਰੋਟੀ ਖਾਂਦੇ ਹਾਂ। ਤੇ ਉਹ ਵਿਚਾਰੀ ਨੂੰ ਅਚਾਰ ਹੀ ਬਹੁਤ ਔਖਾ ਲੱਗਿਆ ਤੇ ਉਹ ਜਦੋਂ ਘਰੇ ਕਮਾਈ ਦਾ ਸਾਧਨ ਹੀ ਹੈ ਨਹੀਂ ਤੇ ਕਦੇ ਅਚਾਰ ਪਾ ਦਿਓ, ਕਦੇ ਕੁਛ, ਕਿਉਂਕਿ ਦਾਜ ਦੀ ਮੰਗ ਵੀ ਕਰ ਰਹੇ ਸੀ। ਸੋਚਣ ਵਾਲੀ ਗੱਲ ਇਹ ਆ ਵੀ ਕੁੜੀਆਂ ਤਾਂ ਅੱਜ ਕੱਲ੍ਹ ਮਿਲ ਹੀ ਨਹੀਂ ਰਹੀਆਂ। ਉਸ ਜ਼ਮਾਨੇ ਦੇ ਪੱਚੀ ਛੱਬੀ ਸਾਲ ਦੀ, ਜੇ ਚੌਵੀ ਸਾਲ ਦੀ ਵੀ ਕੁੜੀ ਹੋਊ ਜਾਂ ਵੀਹ ਸਾਲ ਦੀ ਹੋਊ, ਕੁੜੀਆਂ ਹੈ ਹੀ ਨਹੀਂ, ਕੁੜੀਆਂ ਦੀ ਕਮੀ ਇੰਨੀ ਆ।
ਲੋਕਾਂ ਨੂੰ ਤਾਂ ਕੁੜੀਆਂ ਨਹੀਂ ਲੱਭ ਰਹੀਆਂ ਅਤੇ ਇਹਨਾਂ ਨੇ ਇੰਨੀ ਸੋਹਣੀ ਕੁੜੀ ਜਿਸ ਨੂੰ ਸਿਹਰਿਆਂ ਨਾਲ ਢੁੱਕ ਕੇ ਅਤੇ ਪਾਣੀ ਵਾਰ ਕੇ ਸੱਸ ਨੇ ਪੀਤਾ ਹੋਵੇ ਅਤੇ ਉਸੇ ਨੂੰਹ ਨੂੰ ਉਹਨਾਂ ਹੱਥਾਂ ਦੇ ਨਾਲ ਨਹਿਰ ਵਿੱਚ ਧੱਕਾ ਦੇਵੇ, ਅਤੇ ਉਹ ਕਿੱਧਰਲੀ ਸੱਸ ਹੋ ਗਈ। ਬਹੁਤ ਹੀ ਮੰਦਭਾਗੀ ਘਟਨਾ, ਸੁਣ ਕੇ ਦਿਲ ਨੂੰ ਬਹੁਤ ਹੀ ਦੁੱਖ ਲੱਗਿਆ। ਉਸ ਦੀ ਮਾਂ ਆ ਗਈ, ਇਕੱਠ ਹੋ ਗਿਆ ਅਤੇ ਮਾਂ ਨੇ ਬਹੁਤ ਰੌਲਾ ਪਾਇਆ ਵੀ ਇਹਨਾਂ ਨੇ ਮੇਰੀ ਧੀ ਨੂੰ ਨਹਿਰ ਵਿੱਚ ਧੱਕਾ ਦਿੱਤਾ, ਮੇਰੀ ਧੀ ਲੁਟੇਰਿਆਂ ਨੇ ਨਹੀਂ ਸਿੱਟੀ, ਕਿਉਂਕਿ ਜਦੋਂ ਲੁਟੇਰੇ ਕੋਈ ਪਰਸ ਨਹੀਂ ਖੋਹਿਆ, ਕੋਈ ਕੰਨਾਂ 'ਚੋਂ ਵਾਲੀਆਂ ਨਹੀਂ ਲਾਹੀਆਂ, ਕੋਈ ਸਕੂਟਰੀ ਨਹੀਂ ਖੋਹੀ। ਵੇਖੋ ਡਰਾਮਾ ਕੈਸਾ ਰਚਿਆ ਉਹਨਾਂ ਨੇ। ਥਾਣੇ ਰਿਪੋਰਟ ਰੁਪਿੰਦਰ ਕੌਰ ਜਾ ਕੇ ਲਿਖਾਈ, ਝੂਠ ਡਰਾਮਾ ਕਰਿਆ ਅਤੇ ਥਾਣੇ ਵਾਲੇ ਨੇ ਰਿਪੋਰਟ ਤਾਂ ਲਿਖਣੀ ਸੀ ਜਦੋਂ ਲਿਖਾਉਣ ਗਏ। ਜਦੋਂ ਥਾਣੇ ਵਾਲੇ ਸਾਰੇ ਪ੍ਰਸ਼ਾਸਨ ਉੱਥੇ ਪਹੁੰਚਿਆ, ਲੋਕਾਂ ਤੋਂ ਪੁੱਛ ਗਿੱਛ ਕੀਤੀ ਤਾਂ ਉੱਥੇ ਇਹੋ ਜਿਹੀ ਘਟਨਾ ਕੋਈ ਵੀ ਨਹੀਂ ਹੋਈ ਸੀ। ਜਦੋਂ ਕਿ ਉਸ ਦੀ ਧਾਲੀਵਾਲ ਪੁਲ ਦੇ ਨੇੜਿਓਂ ਲਾਸ਼ ਮਿਲੀ ਤਿੰਨ ਚਾਰ ਦਿਨ ਬਾਅਦ। ਜਦੋਂ ਲਾਸ਼ ਮਿਲ ਗਈ ਤਾਂ ਕਿਉਂਕਿ ਪੁਲਿਸ ਨੂੰ ਪਹਿਲਾਂ ਹੀ ਸ਼ੱਕ ਸੀ ਸੱਸ 'ਤੇ ਅਤੇ ਉਸ ਦੇ ਘਰ ਵਾਲੇ ਆਕਾਸ਼ਦੀਪ 'ਤੇ ਵੀ ਇਹਨਾਂ ਨੇ ਮਾਂ ਪੁੱਤਾਂ ਨੇ ਰਲ ਕੇ ਹੀ ਮਾਰਿਆ। ਇਹ ਕਿਹੋ ਜਿਹੀ ਸੱਸ ਹੋਈ ਜਿਸ ਨੇ ਆਪਦੇ ਹੱਥੀਂ ਆਪਦੀ ਨੂੰਹ ਨੂੰ ਨਹਿਰ ਵਿੱਚ ਧੱਕਾ ਦਿੱਤਾ, ਅਤੇ ਉਹ ਮੁੰਡਾ ਕਿਹੋ ਜਿਹਾ ਹੋਇਆ ਜਿਸ ਨੇ ਆਪਣੀ ਵਾਈਫ ਨੂੰ ਨਹਿਰ ਵਿੱਚ ਧੱਕਾ ਦਿੱਤਾ। ਐਡੀ ਸੋਹਣੀ ਕੁੜੀ ਜਿਸ ਨੂੰ ਵੇਖ ਕੇ ਰੂਹ ਖੁਸ਼ ਹੁੰਦੀ, ਅਤੇ ਇਹਨਾਂ ਦਾ ਕਿਵੇਂ ਜੀਅ ਕੀਤਾ ਉਸ ਨੂੰ ਨਹਿਰ ਵਿੱਚ ਧੱਕਾ ਦੇਣ ਦਾ ਅਤੇ ਮਾਰਨ ਦਾ। ਜੇ ਇਹਨਾਂ ਨੇ ਨਹੀਂ ਰੱਖਣੀ ਸੀ, ਉਹਦੇ ਮਾਂ ਪਿਓ ਕੋਲੇ ਛੱਡ ਦਿੰਦੇ ਅਤੇ ਉਸ ਨੂੰ ਤਲਾਕ ਲੈ ਲੈਂਦੇ। ਕਦੋਂ ਕਿ ਸੋਲਾਂ ਮਹੀਨੇ ਵਿੱਚ ਫਿਰ ਝੂਠ ਮਾਰਦੇ ਆ ਵੀ ਇਸ ਦੇ ਬੱਚਾ ਨਹੀਂ ਹੋਇਆ, ਤਾਂ ਸੋਲਾਂ ਮਹੀਨੇ ਵਿਆਹ ਨੂੰ ਹੋਏ, ਸੋਲਾਂ ਮਹੀਨਿਆਂ ਵਿੱਚ ਕਿੱਥੋਂ ਬੱਚਾ ਹੋ ਜਾਊਗਾ? ਕਿਉਂਕਿ ਦੋ ਦੋ ਸਾਲ ਤੱਕ ਅਗਲਾ ਵੇਟ ਹੀ ਕਰਦਾ ਵੀ ਬੱਚਾ ਠਹਿਰ ਕੇ ਹੋ ਜਾਊਗਾ, ਕੋਈ ਨਹੀਂ, ਦੋ ਸਾਲ ਤਾਂ ਕੋਈ ਡਰ ਨਹੀਂ। ਨਾਲੇ ਹੁਣ ਤਾਂ ਪੰਜਾਹ ਪੰਜਾਹ ਸਾਲ ਦੀਆਂ ਔਰਤਾਂ ਬੱਚੇ ਪੈਦਾ ਕਰ ਸਕਦੀਆਂ, ਇਲਾਜ ਹੀ ਇੰਨੇ ਚੱਲ ਪਏ ਆ ਕਿ ਮੂਲੋਂ ਹੀ ਕੋਈ ਭਾਵੇਂ ਕਿਸਮਤ ਮਾੜੀ ਵਾਲੀ ਕੁੱਖੋਂ ਬੱਚਾ ਨਾ ਪੈਦਾ ਕਰ ਸਕਦੀ ਹੋਵੇ, ਸਾਇੰਸ ਇੰਨੀ ਵੱਧ ਗਈ ਆ। ਇੱਕ ਘਰ ਨੂੰ ਚਲਾਉਣ ਵਾਲੀ ਮਾਂ ਆਪਦੇ ਪੁੱਤ ਦਾ ਘਰ, ਉਹਨੇ ਨੂੰਹ ਨਹੀਂ ਕਤਲ ਕੀਤੀ, ਉਹਨੇ ਆਪਦਾ ਪੁੱਤ ਵੀ ਨਾਲ ਹੀ ਕਤਲ ਕਰਤਾ, ਕਿਉਂਕਿ ਨੂੰਹ ਤਾਂ ਵਿਚਾਰੀ ਇਸ ਦੁਨੀਆ ਤੋਂ ਚਲੀ ਗਈ ਆ ਅਤੇ ਪੁੱਤ ਜੇਲ੍ਹ ਚਲਿਆ ਗਿਆ ਅਤੇ ਆਪ ਜੇਲ੍ਹ ਚਲੀ ਗਈ। ਉਸਨੇ ਆਪਦੇ ਪੁੱਤ ਦਾ ਵੀ ਕਤਲ ਕਰ ਦਿੱਤਾ। ਇਹੋ ਜਿਹੀਆਂ ਡੈਣਾਂ ਮਾਵਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ, ਜਿਹਨੇ ਆਪਣੀ ਨੂੰਹ ਹੱਥੀਂ ਮਾਰ ਕੇ ਅਤੇ ਆਪਦੇ ਪੁੱਤ ਦਾ ਜੇਲ੍ਹ ਵਿੱਚ ਭੇਜਤਾ, ਆਪ ਜੇਲ੍ਹ ਵਿੱਚ ਚਲੀ ਗਈ। ਅਤੇ ਇਸ ਨੂੰ ਵੱਧ ਤੋਂ ਵੱਧ ਧਾਰਾਵਾਂ ਲੱਗਣੀਆਂ ਚਾਹੀਦੀਆਂ, ਕਿਉਂਕਿ ਲੋਕਾਂ ਦੀ ਵੀ ਮੰਗ ਆ, ਉਹਨਾਂ ਦੇ ਪਰਿਵਾਰ ਦੀ, ਕੁੜੀ ਦੇ ਪੇਕੇ ਪਰਿਵਾਰ ਦੀ ਵੀ ਮੰਗ ਆ ਵੀ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਅਤੇ ਹੋਣੀ ਵੀ ਚਾਹੀਦੀ ਆ, ਕਿਉਂਕਿ ਇਹਨਾਂ ਨੂੰ ਵੇਖ ਕੇ ਹੋਰ ਵੀ ਸੱਸ ਕੋਈ ਇਹੋ ਜਿਹਾ ਕਾਰਾ ਨਾ ਕਰੇ। ਧੀਆਂ ਤਾਂ ਬਹੁਤ ਔਖੀਆਂ ਲੱਭਦੀਆਂ ਅਤੇ ਧੀਆਂ ਪਾਲਣੀਆਂ, ਵਿਆਹੁਣੀਆਂ, ਪੜ੍ਹਾਉਣੀਆਂ ਮਾਪਿਆਂ ਲਈ ਕਿੰਨੀ ਪ੍ਰੋਬਲਮ ਦੀ ਗੱਲ ਆ। ਅਤੇ ਅੱਜ ਕੱਲ੍ਹ ਧੀਆਂ ਦੀ ਪੜ੍ਹਾਈ ਕਰਾਉਣੀ, ਬੱਚੇ ਸਕੂਲ ਭੇਜਣੇ ਅਤੇ ਲਿਆਉਣੇ, ਮਾਂ ਬਾਪ ਨੂੰ ਕਿੰਨਾ ਜਵਾਨ ਬੱਚਿਆਂ ਨੂੰ ਪੜ੍ਹਾਉਣਾ ਔਖਾ। ਜਦੋਂ ਕਾਲਜਾਂ ਵਿੱਚ ਬੱਚੇ ਚਲੇ ਜਾਂਦੇ ਤਾਂ ਇਹਨਾਂ ਦੀ ਕਿੰਨੀ ਚਿੰਤਾ ਹੁੰਦੀ ਆ।
ਲੈਣਾ ਛੱਡਣਾ ਸਾਰਾ ਕੁਛ ਕਰਨਾ, ਮਜਬੂਰੀ ਹੁੰਦੀ ਆ ਮਾਂ ਬਾਪ ਦੀ ਵੀ ਕੋਈ ਨਹੀਂ ਵੀ ਲੈਣ ਜਾ ਸਕਦਾ। ਅਤੇ ਕਿਵੇਂ ਪੜ੍ਹਾਇਆ ਮਾਪਿਆਂ ਨੇ, ਆਈਲੈਟਸ ਕਰਾਇਆ, ਫਿਰ ਇਹ ਝੂਠ ਬੋਲਦੇ ਵੀ ਅਸੀਂ ਤਾਂ ਕੈਨੇਡਾ ਬਾਹਰ ਜਾਣਾ ਸੀਗਾ ਅਤੇ ਤਾਂ ਕਰਕੇ ਅਸੀਂ ਬੱਚਾ ਨਹੀਂ ਪੈਦਾ ਕੀਤਾ। ਅਤੇ ਮਾਂ ਪੁੱਤਾਂ ਦੇ ਬਿਆਨ ਵੀ ਨਹੀਂ ਰਲਦੇ, ਕਿਉਂਕਿ ਮਾਂ ਬਿਆਨ ਹੋਰ ਦੇ ਰਹੀ ਆ, ਪੁੱਤ ਹੋਰ ਦੇ ਰਿਹਾ। ਜਿਹੜਾ ਝੂਠ ਆ ਉਹ ਕਦੇ ਸੱਚ ਨਹੀਂ ਬਣ ਸਕਦਾ, ਜਿਹੜੀ ਸੱਚਾਈ ਉਹ ਕਦੇ ਛੁਪ ਨਹੀਂ ਸਕਦੀ। ਸੱਚਾਈ ਤਾਂ ਸਾਹਮਣੇ ਆ ਹੀ ਜਾਂਦੀ ਹੈ। ਅਖੀਰ ਪੁਲਿਸ ਵਾਲਿਆਂ ਦੀ ਸੂਈ ਵੀ ਉਸ ਦੀ ਸੱਸ ਰੁਪਿੰਦਰ ਕੌਰ ਅਤੇ ਉਸ ਦੇ ਘਰ ਵਾਲਾ ਆਕਾਸ਼ਦੀਪ 'ਤੇ ਹੀ ਜਾਂਦੀ ਸੀ। ਅਖੀਰ ਪੁਲਿਸ ਦੀ ਸੂਈ ਜਿੱਥੇ ਜਾਂਦੀ ਸੀ, ਉਹ ਸੱਚਾਈ ਸਾਹਮਣੇ ਆ ਗਈ। ਹੁਣ ਪੁਲਿਸ ਦੇ ਸਾਹਮਣੇ ਬਿਆਨ ਦੇਣ ਤੋਂ ਕੈਮਰਿਆਂ ਸਾਹਮਣੇ ਵੀ ਨੀਵੀਂ ਤਾਂ ਨਹੀਂ ਚੁੱਕਦੀ। ਉਸ ਦੀ ਮਾਂ ਬਿਆਨ ਦੇ ਚੁੱਕੀ ਅਮਨਦੀਪ ਕੌਰ ਦੀ ਵੀ ਉਸਨੇ ਦੋ ਕਤਲ ਪਹਿਲਾਂ ਕੀਤੇ, ਤੀਜਾ ਮੇਰੀ ਧੀ ਦਾ ਕਤਲ ਕਰ ਦਿੱਤਾ। ਉਹ ਤਾਂ ਪੁਲਿਸ ਹੀ ਉਹਨਾਂ ਨੂੰ ਪੁੱਛ ਸਕਦੀ ਹੈ, ਇੰਟਰੋਗੇਟ ਕਰ ਸਕਦੀ ਹੈ ਵੀ ਤੁਸੀਂ ਦੋ ਕਤਲ ਪਹਿਲਾਂ ਕਿਹੜੇ ਕੀਤੇ ਆ, ਅਤੇ ਉਹ ਫੇਰ ਹੀ ਦੱਸੂਗੀ। ਇਹ ਤਾਂ ਪੁਲਿਸ ਦੀ ਜਾਂਚ ਦਾ ਵਿਸ਼ਾ, ਪੁਲਿਸ ਹੀ ਸਭ ਕੁਛ ਕਰ ਸਕਦੀ ਹੈ। ਇਸ ਕਰਕੇ ਇਹੋ ਜਿਹੀਆਂ ਦੁਸ਼ਮਣ ਸੱਸਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ ਅਤੇ ਉਸ ਨੂੰ ਲੋਕਾਂ ਦੀ ਡਿਮਾਂਡ ਆ ਵੀ ਉਸ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ। ਜਿਵੇਂ ਉਹਨਾਂ ਨੇ ਅਮਨਦੀਪ ਕੌਰ ਨੂੰ ਨਹਿਰ ਵਿੱਚ ਧੱਕਾ ਦਿੱਤਾ ਅਤੇ ਇੰਨੇ ਦਿਨਾਂ ਬਾਅਦ ਉਹਦੀ ਲਾਸ਼ ਸੜੀ ਗਲੀ ਮਿਲੀ, ਅਤੇ ਉਸ ਤਰ੍ਹਾਂ ਇਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਹੈ, ਕਿਉਂਕਿ ਵੱਧ ਤੋਂ ਵੱਧ ਧਾਰਾਵਾਂ ਲੱਗਣੀਆਂ ਚਾਹੀਦੀਆਂ ਇਹਨਾਂ 'ਤੇ, ਵੱਧ ਤੋਂ ਸਜ਼ਾ ਹੋਣੀ। ਜਿਵੇਂ ਉਹ ਵਿਚਾਰੀ ਤੜਫ ਤੜਫ ਮਰੀ ਆ ਅਤੇ ਉਸੇ ਤਰ੍ਹਾਂ ਹੀ ਇਹ ਮਰਨੇ ਚਾਹੀਦੇ ਆ, ਕਿਉਂਕਿ ਇਹੋ ਜਿਹੇ ਘਿਨਾਉਣੇ ਕੰਮ ਕਰਨ ਵਾਲਿਆਂ ਨੂੰ ਉਹੋ ਜਿਹੀ ਘਿਨਾਉਣੀ ਸਜ਼ਾ ਮਿਲਣੀ ਚਾਹੀਦੀ ਆ। ਇਹਨਾਂ ਨੂੰ ਵੇਖ ਕੇ ਹੋਰ ਵੀ ਕੋਈ ਨਾ ਵਿਗੜੇ, ਮੇਰੀ ਤਾਂ ਇਹੀ ਅਪੀਲ ਆ। ਗੱਲਾਂ ਤਾਂ ਹੋਰ ਵੀ ਐਡ ਕਰਨ ਨੂੰ ਜੀਅ ਕਰਦਾ, ਪਰ ਇਹ ਜਿਹੜੀ ਗੱਲ ਆ ਉਹ ਜਦੋਂ ਅੰਦਰੋਂ ਦੁਖਦਾਈ ਘਟਨਾ ਨੂੰ ਸੁਣ ਕੇ ਦੁਖ ਮਨ ਨੂੰ ਦੁੱਖ ਹੁੰਦਾ ਵੀ ਹੋਰ ਕੀ ਕੀ ਇਹਨਾਂ ਬਾਰੇ, ਘਟੀਆ ਜਨਾਨੀ ਅਤੇ ਘਟੀਆ ਪੁੱਤ ਬਾਰੇ ਕੀ ਬਿਆਨ ਦੇਈਏ ਵੀ ਇਹ ਕਿਹੋ ਜਿਹੇ ਇਨਸਾਨ ਆ ਜਿਨ੍ਹਾਂ ਨੇ ਆਪਦੇ ਹੱਥੀਂ ਐਡਾ ਵੱਡਾ ਕੰਮ ਕਰਤਾ, ਨਹਿਰ 'ਚ ਸਿੱਟਤਾ, ਮਾਰਤੀ। ਬਹੁਤ ਹੀ ਦੁੱਖ ਹੁੰਦਾ ਮਨ ਨੂੰ, ਦਿਲ ਨੂੰ ਝੰਜੋੜ ਦਿੱਤਾ ਇਸ ਖਬਰ ਨੇ ਵੀ। ਇੰਨੀਆਂ ਘਟੀਆ ਹਰਕਤਾਂ ਖਬਰਾਂ ਸੁਣ ਸੁਣ ਕੇ ਮਨ ਨੂੰ ਬਹੁਤ ਹੀ ਦੁੱਖ ਹੁੰਦਾ। ਇਹ ਸਜ਼ਾ ਮਿਲੇ ਅਤੇ ਇਹੋ ਜਿਹੀਆਂ ਹੋਰ ਜਨਾਨੀਆਂ ਇਹੋ ਜਿਹੀਆਂ ਘਟਨਾਵਾਂ ਨਾ ਕਰਨ, ਤਾਂ ਕਿ ਇਹਨਾਂ ਨੂੰ ਉਸੇ ਤਰ੍ਹਾਂ ਹੀ ਸਜ਼ਾ ਮਿਲਣੀ ਚਾਹੀਦੀ ਹੈ, ਤੜਫ ਤੜਫ ਕੇ ਮਰਨਾ ਚਾਹੀਦਾ, ਜਿਵੇਂ ਉਹ ਕੁੜੀ ਵਿਚਾਰੀ ਪਾਣੀ ਦੇ ਵਿੱਚ ਤੜਫ ਤੜਫ ਕੇ ਮਰੀ ਆ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।